ਪੈ ਚੁੱਕੇ ਸਨ। ਬਾਹਰ ਮੁਸਲਮਾਨ ਪਹੁੰਚੇ ਜੀ, ਉਹਨਾਂ ਝਗੜਾ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਵੀ ਗੁਰੂ ਨਾਨਕ ਸਾਹਿਬ ਤਾਂ ਸਾਡੇ ਪੀਰ ਨੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ ਵੀ ਗੁਰੂ ਨਾਨਕ ਸਾਹਿਬ ਜੀ ਸੱਚਖੰਡ ਪਿਆਨਾ ਕਰ ਗਏ, ਉਹ ਕਹਿੰਦੇ ਵੀ ਅਸੀਂ ਆਪਣੇ ਮੱਤ ਦੇ ਅਨੁਸਾਰ ਹੀ ਗੁਰੂ ਨਾਨਕ ਸਾਹਿਬ ਜੀ ਦੇ ਸਰੀਰ ਦੀ ਸੰਭਾਲ ਕਰਾਂਗੇ। ਹਿੰਦੂ ਸਿੱਖ ਉਹ ਕਹਿੰਦੇ ਨਾ ਵੀ ਅਸੀਂ ਆਪਣੇ ਮੱਤ ਅਨੁਸਾਰ ਹੀ ਕਰਾਂਗੇ। ਕਿੰਨੀ ਕਮਾਲ ਦੀ ਗੱਲ ਹੈ ਜੀ। ਵਾਹਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੁੱਲ ਕਾਇਨਾਤ ਦੇ ਇੱਕ ਇਹੋ ਜਿਹੇ ਗੁਰੂ ਨੇ ਜਿਨ੍ਹਾਂ ਦੇ ਚਰਨਾਂ ਦੇ ਵਿੱਚ ਸਮਸਤ ਤਾਕਤਾਂ ਵੀ ਝੁਕੀਆਂ, ਹਿੰਦੂ ਵੀ ਝੁਕਿਆ, ਸਿੱਖ ਵੀ ਝੁਕਿਆ, ਮੁਸਲਮਾਨ ਵੀ ਝੁਕਿਆ ਔਰ ਸਿੱਧ ਜੋਗੀ ਵੀ ਝੁਕੇ ਨੇ, ਹਰ ਕੋਈ ਝੁਕਿਆ। ਉਹਨਾਂ ਜੀ ਰੌਲਾ ਪਾ ਲਿਆ ਮੁਸਲਮਾਨਾਂ ਨੇ, ਕਹਿੰਦੇ ਵੀ ਨਾ, ਅਸੀਂ ਤਾਂ ਆਪਣੇ ਅਨੁਸਾਰ ਹੀ ਕਰਾਂਗੇ। ਬਾਬਾ ਬੁੱਢਾ ਸਾਹਿਬ ਜੀ ਬਾਹਰ ਨਿਕਲੇ, ਕਹਿੰਦੇ ਵੀ ਕਾਹਦਾ ਝਗੜਾ? ਕਿਉਂਕਿ ਮੁਸਲਮਾਨਾਂ ਨੇ ਆਪਣੀਆਂ ਜਿਹੜੀਆਂ ਤਲਵਾਰਾਂ ਸਨ ਬੇਮਿਆਨ ਕਰ ਲਈਆਂ। ਉਹ ਕਹਿੰਦੇ ਵੀ ਅੱਜ ਨਹੀਂ, ਸਾਡੇ ਪੀਰ ਨੇ, ਤੇ ਜੇ ਸਾਡੇ ਪੀਰ ਦਾ ਸਰੀਰ ਸਾਨੂੰ ਨਾ ਦਿੱਤਾ ਤੇ ਇੱਥੇ ਕੱਟਾ ਵੱਢੀ ਕਰਾਂਗੇ। ਬਾਬਾ ਬੁੱਢਾ ਸਾਹਿਬ ਜੀ ਜਦੋਂ ਗਏ ਨਾ, ਉੱਥੇ ਗੱਲਾਂ ਬਾਤਾਂ ਹੋਈਆਂ। ਉੱਥੇ ਗੱਲ ਇਹ ਆਈ, ਕਹਿੰਦੇ ਵੀ ਚਲੋ ਹਲੇ ਸਤਿਗੁਰੂ ਜੀ ਸਮਾਏ ਨਹੀਂ, ਪਾਤਸ਼ਾਹ ਜੀ ਨੂੰ ਪੁੱਛ ਲੈਂਦੇ ਆ, ਵੀ ਗੁਰੂ ਨਾਨਕ ਸਾਹਿਬ ਨੂੰ ਪੁੱਛੀਏ। ਤੇ ਜਦੋਂ ਨਾ ਸਾਧ ਸੰਗਤ ਆਏ ਸਤਿਗੁਰੂ ਜੀ ਦੇ ਕੋਲ, ਮਹਾਰਾਜ ਤਾਂ ਸਤਿਕਰਤਾਰ ਆਖ ਸਮਾ ਗਏ ਸਨ। ਜਦੋਂ ਚਾਦਰ ਨੂੰ ਚੁੱਕ ਕੇ ਵੇਖਿਆ, ਉੱਥੇ ਕੁਝ ਨਹੀਂ ਸੀ, ਥੋੜ੍ਹੇ ਜਿਹੇ ਫੁੱਲ ਸਨ। ਵਿਧਾਨ ਅਨੁਸਾਰੀ ਉਹ ਚਾਦਰ ਦੋ ਹਿੱਸਿਆਂ ਵਿੱਚ ਵੰਡੀ, ਫੁੱਲ ਦੋ ਹਿੱਸਿਆਂ ਵਿੱਚ ਵੰਡੇ। ਜਿਸ ਸਥਾਨ ਦੇ ਉੱਪਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹਦੇ ਨਾਲ ਹੀ ਮੁਸਲਮਾਨਾਂ ਵੱਲੋਂ ਨਾਨਕ ਪੀਰ ਜੀ ਦੀ ਕਬਰ ਵੀ ਬਣਾਈ ਹੋਈ ਹੈ। ਉਹਨਾਂ ਇਸੇ ਤਰ੍ਹਾਂ ਕੀਤਾ। ਜਿਹੜੇ ਸਿੱਖ ਸਨ ਉਹਨਾਂ ਮਰਿਆਦਾ ਦੇ ਅਨੁਸਾਰੀ ਸਤਿਗੁਰੂ ਜੀ ਦੀ ਉਹ ਚਾਦਰ ਔਰ ਫੁੱਲ ਦਾ ਸੰਸਕਾਰ ਕਰ ਦਿੱਤਾ ਔਰ ਮੁਸਲਮਾਨਾਂ ਨੇ ਆਪਣੇ ਕਾਇਦੇ ਦੇ ਅਨੁਸਾਰ ਹੀ ਉਹਨੂੰ ਦਫਨ ਕਰ ਦਿੱਤਾ ਜੀ। ਉਹ ਰਾਵੀ ਜਿਹੜੀ ਅਠਾਰਾਂ ਸਾਲ ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਇੱਕ ਟੱਕ ਸੁਣਦੀ ਰਹੀ, ਜਿਹਨੇ ਅਠਾਰਾਂ ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦਾ ਨਿੱਘ ਮਾਣਿਆ, ਸਾਧ ਸੰਗਤ ਤੋਂ ਕਿਵੇਂ ਬਰਦਾਸ਼ਤ ਕਰ ਸਕਦੀ ਸੀ? ਬਾਬਾ ਗੌਰ ਨਾ ਮੜੀ ਅੰਗਦ ਕੇ ਹੀਏ ਮਾਹੇ। ਰਾਤ ਨੂੰ ਰਾਵੀ ਦਾ ਪਾਣੀ ਆਇਆ, ਸਾਰਾ ਕੁਝ ਰੁੜ ਕੇ ਲੈ ਗਿਆ। ਕਦੀ ਜਾਓ।